ਚਵਾਰੇ ਦੀ ਮੋਰੀ ਪੱਟ ਕੇ ਜਮਾ ਕੋਈ ਵਾਸਤਾ ਨਹੀਂ, ਐ ਸਿੱਧੇ ਜਾ ਕੇ ਕੋਈ ਚੱਕ ਪਰ ਫੜੇ ਨਹੀਂ ਜਾਂਦੇ ਹੈਗੇ, ਫੜੇ ਨਹੀਂ ਜਾਂਦੇ।
ਹਾਂ, ਵੀ ਸੇਮ ਜਾ ਕੇ ਟਾਰਗੇਟ ਉਸੇ ਚੀਜ਼ ਨੂੰ ਫੜੇ ਨਹੀਂ ਜਾਂਦੇ। ਜਾਂ ਤਾਂ ਕੋਈ ਚੀਜ਼ ਹੋਊ ਸਿਉਣਾ ਜਿਹੜੀ ਦਾ- ਦੇਖਦੀ ਆ ਸਿਉਣਾ ਵੀ ਉਰੇ ਪਿਆ ਕੋਈ, ਐਂ ਹੋ ਸਕਦਾ ਹੈ।
ਹਾਂਜੀ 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 ਹਾਂ, ਉਸੇ ਨੂੰ ਖੋਲਦੇ ਨੇ।
ਉਸੇ ਨੂੰ ਖੋਲਦੇ ਨੇ ਜਾ ਕੇ। ਹੂੰ।
ਤੇ ਇੱਥੇ ਖੜ ਕੇ ਆ ਕੇ ਮਤਲਬ ਵੀ ਬਹੂ ਦੀਆਂ ਚੱਪਲਾਂ ਵੀ ਲੈ ਗਏ ਪਾ ਕੇ ਜਿਵੇਂ ਉਰੋਂ ਇਸ ਕਮਰੇ ਚੋਂ ਜੀ।
ਅੱਛਾ, ਉਰੋਂ
ਕਮਾਲ ਦੀ ਗੱਲ ਤਾਂ ਇਹ ਹੈ, ਇਹਨਾਂ ਨੂੰ ਪਤਾ ਨਹੀਂ ਭਈ ਸੰਘਾਇਆ ਕੁਛ, ਰੱਬ ਜਾਣੇ ਸੰਘਾਇਆ ਕੀ ਨਾ। ਇਹ ਤਾਂ ਤੜਕੇ ਦੀ ਮਾਂ ਨੇ ਠਾਲੇ ਨੇ ਤਾਂ ਜਵਾਬ ਇਹ ਤਾਂ ਸੰਦੇਸ਼
ਸਾਢੇ ਚਾਰ ਪੰਜ ਵਜੇ ਉੱਠ ਖੜਦੇ।
ਤੂੰ ਪਿਆ ਸੀ ਇੱਥੇ?
ਹਾਂ ਮੈਂ।
ਅੱਛਾ, ਅੱਗੇ ਕੈ ਵਜੇ ਉੱਠ ਖੜਦੇ? ਚਾਰ ਸੱਠ।
ਸਾਢੇ ਚਾਰ ਪੰਜ ਵਜੇ ਉੱਠ, ਅੱਜ ਲੇਟ।
ਅੱਜ ਲੇਟ ਉੱਠਿਆ ਫਿਰ ਸੰਘਾ ਵੀ ਦਿੱਤ- ਲੱਗਿਆ ਨਹੀਂ ਸਰੀਰ ਨੂੰ ਕੋਈ ਫਰਕ? ਮਿੰਟ ਲਾਉਂਦੇ ਨੇ ਯਾਰ, ਮਿੰਟ 'ਚ ਲੈ ਜਾਂਦੇ ਨੇ, ਪਤਾ ਵੀ ਨਹੀਂ ਲੱਗਦਾ, ਸਾਹ ਵੀ ਨਹੀਂ ਨਿਕਲਦਾ। ਆਹ ਕੁੱਤਾ ਰੱਖਿਆ ਹੋਇਆ, ਭੌਂਕਿਆ ਨਹੀਂ ਇਹ? ਕਹਿੰਦੇ ਭੌਂਕਿਆ ਬਹੁਤਾ ਕਹਿੰਦੇ।
ਓਕੇ ਕੋਠੇ ਦੀ
ਹਾਂ,
ਦਾ ਪਰ ਹੀ ਪਤਾ ਨੀ ਲੱਗਿਆ ਜੀ ਵੀ ਤਾਂ ਆ ਕਰਕੇ ਹੀ ਭੌਂਕਦੇ ਸਾਨੂੰ, ਇਹਦੀ ਬਾਹਰ ਕੁੱਤੇ ਆ ਰਹੇ ਨੇ ਜੀ।
ਕੈਮਰੇ ਨਹੀਂ ਸੀਗੇ ਸੱਚ?
ਕੈਮਰੇ ਹੈਗੇ ਨੇ ਜੀ। ਹੁਣ ਪਿੰਡ ਦੇ ਆ, ਗਿਆਰਾਂ ਵਜੇ ਤੋਂ ਲੈ ਕੇ ਸਾਰਾ ਪਿੰਡ ਹੈ, ਗਿਆਰਾਂ ਵਜੇ ਤੋਂ ਲੈ ਕੇ ਤੜਕੇ ਚਾਰ ਵਜੇ ਤੱਕ ਕੈਮਰਿਆਂ 'ਚ ਅੱਡੋ ਅੱਡ ਕੱਢ ਕੇ ਦੇਖ ਵੀ ਸਕਦੇ ਨੇ, ਪਰ ਦੇਖਦੇ ਨਹੀਂ ਹੈਗੇ। ਇਹਦੇ ਵਿੱਚ ਚਾਲੀ ਹਜ਼ਾਰ ਰੁਪਈਆ ਤੀ ਇਕੱਲੇ ਲੈ ਕੇ ਆਇਆ ਆੜਤੀ ਤੋਂ ਹਲੇ ਇਹ।
ਅੱਛਾ,
ਇਕੱਲੇ ਲੈ ਕੇ ਆਇਆ ਹੈਗਾ ਜੀਰੇ ਵਾਲਿਆਂ ਦੇ ਲਵਾਈ ਲਵੂਈ ਵਾਲਿਆਂ ਨੂੰ ਦੇਣ ਵਾਸਤੇ।
ਅੱਛਾ, ਲਵਾਈ ਵਾਲਿਆਂ ਨੂੰ ਦੇਣ ਵਾਸਤੇ ਕਿੰਨੇ ਪੈਸੇ?
ਚਾਲੀ ਹਜ਼ਾਰ ਰੁਪਈਆ ਜੀ, ਚਾਲੀ ਹਜ਼ਾਰ ਰੁਪਈਆ ਲੈ ਗਏ।
ਚਾਲੀ ਹਜ਼ਾਰ ਰੁਪਈਆ ਲੈ ਗਏ।
ਸੋਨੇ ਦਾ ਸੈੱਟ ਤੀਗਾ, ਬਾਰਾਂ ਤੇਰਾਂ ਤੋਲੇ ਚਾਂਦੀ ਦੇ ਤੇ ਜਵਾਬ।
ਸੈੱਟ ਤੀ, ਕਾਂਟੇ ਤੇ ਹਾਰ ਤੀ, ਸਾਰਾ ਸੋਨਾ ਤੀ, ਸੱਤ ਦਸ ਤੋਲਿਆਂ ਦੀਆਂ ਝਾਂਜਰਾਂ ਤੀਆਂ ਜੀ ਸੋਨੇ ਦੀਆਂ।
ਠੀਕ ਹੈ,
ਜਵਾਕਾਂ ਦੀ ਬੜੀ ਸਾਰਾ
ਨੁਕਸਾਨ ਕਰ ਗਏ। ਹੁਣ ਆਪਾਂ ਨੂੰ ਪਤਾ ਹੈ ਦੋਸਤੋ, ਜਿਹੜਾ ਮਾਈਆਂ ਦਾ ਮੁੱਖ ਹੁੰਦਾ ਉਹ ਸਿਉਣਾ ਹੀ ਹੁੰਦਾ ਹੈ।
ਚਾਲੀ ਹਜ਼ਾਰ।
ਜਿਹੜੀ ਮੇਨ ਚੀਜ਼ ਹੁੰਦੀ ਹੈ ਸਿਉਣਾ ਹੁੰਦਾ ਹੈ ਮਾਈਆਂ ਦਾ, ਬਜ਼ੁਰਗਾਂ ਦਾ, ਸਾਂਭ ਕੇ ਰੱਖਦੇ ਨੇ ਹੱਥ ਹੇਠਾਂ। ਪਰ ਦੇਖ ਲਓ ਵੀ ਮਿੰਟ 'ਚ ਹੱਥ ਸਾਫ਼ ਕਰ ਜਾਂਦੇ ਨੇ, ਹਜੇ ਤੱਕ ਕੋਈ ਫੜਿਆ ਨਹੀਂ ਗਿਆ। ਦੇਖ ਲਓ ਕਮਾਲ ਦੀ ਗੱਲ, ਬਿਲਕੁਲ ਨਹੀਂ ਪਤਾ ਲੱਗਿਆ ਮਤਾ।
ਕੋਈ ਪਤਾ ਨਹੀਂ ਲੱਗਿਆ ਸਾਨੂੰ, ਜਮੀ ਪਤਾ ਨਹੀਂ ਲੱਗਿਆ।
ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਖੜੇ ਹਾਂ ਕੋਠੇ ਰੋਹੀਰਾਮ ਛਾਜਲੀ। ਆਪਾਂ ਨੂੰ ਪਤਾ ਹੈ ਚੋਰੀਆਂ ਦਾ ਜੋ ਰੁਝਾਨ ਚੱਲ ਰਿਹਾ ਹੈ। ਪਹਿਲਾਂ ਜਮੰਦੇ ਪਿੰਡ ਇੱਥੋਂ ਲਗਭਗ ਕਿਲੋ ਦੋ ਕਿਲੋਮੀਟਰ ਹੈ, ਉੱਥੇ ਚੋਰੀ ਹੋਈ ਹੈ, ਲਗਭਗ ਛੇ ਸੱਤ ਲੱਖ ਰੁਪਏ ਦਾ ਨੁਕਸਾਨ ਕਰ ਗਏ। ਅੱਜ ਇੱਥੇ ਚੋਰੀ ਹੋਈ ਹੈ। ਗੱਲਬਾਤ ਕਰਦੇ ਹਾਂ ਕਿੰਨਾ ਸਿਉਣਾ ਲਗਾਏ ਨੇ, ਕਿੰਨੀ ਚਾਂਦੀ ਲੈ ਗਏ, ਕਿੰਨੀ ਨਗਦੀ ਲਗਾਏ ਨੇ। ਗੱਲਬਾਤ ਕਰਦੇ ਹਾਂ ਪਰਿਵਾਰ ਨਾਲ। ਵੀਡੀਓ ਸ਼ੇਅਰ ਕਰ ਦਿਓ ਦੱਬ ਕੇ। ਕੁੱਤਾ ਕੱਤਾ ਨਹੀਂ ਸੀ ਜੀ ਘਰੇ?
ਨਾ ਕੁੱਤਾ, ਉਹ ਕੁੱਤੀ ਜੀ ਤਾਂ ਉੱਤੇ ਛੱਡ ਦਿੰਦੇ, ਜਿਹੜਾ ਕੁੱਤੇ ਨੇ ਮਾਰੇ ਉਹ ਛੋਟੀ ਬਜ਼ੁਰਗ ਜੀ ਹੈ, ਉਹ ਤਾਂ ਭੌਂਕਦੀ ਆ।
ਆਹ ਗੇਟ ਆਏ ਨੇ,
ਅੱਛਾ, ਉਰੋਂ ਦੀ ਆਏ ਨੇ, ਆਹ ਗੇਟ ਵਿੱਚ ਦੀ ਆਏ ਨੇ ਜੀ, ਕਹਿੰਦੇ ਇੱਥੋਂ ਦੀ। ਆਹ ਦੇਖ ਪਿੱਛੇ ਤਾਂ ਆਹ ਦੇਖ ਉਰੋਂ ਦੀ ਚੜੇ ਨੇ, ਆਹ ਪੈੜ ਵੀ ਪਈ ਹੈ।
ਆਹ ਗੇਟ ਰਾਹੀਂ ਆਏ ਨੇ ਇੱਧਰ ਪਿੱਛੇ ਪਾਸੇ ਦੇ। ਇੱਧਰ ਕੈਮਰਾ ਵੀ ਹੈਗਾ ਤੀਗਾ, ਉਹਦਾ ਮੂੰਹ ਮਾੜਾ ਜਿਹਾ ਪਰਾਂ ਹੈਗਾ ਹੁਣ।
ਹੂੰ, ਕੈਮਰਾ ਵੀ ਕੀ ਕਰੂ, ਮੂੰਹ ਬੰਨੇ ਹੁੰਦੇ ਨੇ।
ਕੈਮਰਾ ਵੀ ਕੀ ਕਰੂ, ਅੱਧਾ ਜਾ ਕੇ ਆਇਆ ਮੈਂ ਚੋ, ਜਿਵੇਂ ਕਿਸੇ ਨੂੰ ਪਤਾ ਹੀ ਹੁੰਦਾ, ਇਸ ਲੋਟ ਆ ਕੇ ਅੰਦਰ ਵੜੇ ਨੇਗੇ।
ਤੇ ਘਰੇ ਕੋਈ ਕੁੱਤਾ ਬਿੱਲਾ ਨਹੀਂ ਸੀ?
ਨਾ ਕੁੱਤਾ ਤਾਂ ਉੱਧਰ ਹੀ ਸੀਗਾ, ਇਹ ਪਏ ਤੇ ਉਰੇ ਵਿਹੜੇ 'ਚ ਪਏ ਤੇ ਇੱਧਰ ਇਹ ਅੰਦਰ ਪਏ ਤੇਗੇ ਮਿਰਚ।
ਹੂੰ, ਆਹ ਕਮਰਾ ਹੈ।
ਨਾ।
ਆ ਦੇਖੋ ਜੀ, ਆਹ ਆਹ ਨਮਾਰੀ ਪੱਟੀ ਆ ਕੇ ਪਹਿਲਾਂ ਤਾਂ ਕੱਲ ਇਹ ਜੀਰੀਆ ਵਾਲਿਆਂ ਵਾਸਤੇ ਪੈਸੇ ਲੈ ਕੇ ਆਏ ਸੀਗਾ ਤੇ ਉ- ਉਰੇ ਨਮਾਰੀ 'ਚ ਰੱਖੇ ਚ ਸਿਉਣਾ ਤੀਗਾ, ਚਾਂਦੀ
ਠੀਕ ਹੈ।
ਉਹ ਪਏ ਨੇ ਡੱਬੇ ਉਹ ਉਹ ਸੋਨੇ ਵਾਲੇ ਡੱਬੇ ਉਹ ਪਏ ਨੇ।
ਚਾਂਦੀ ਤੀ। ਆਹ ਦੇਖ ਕਿਵੇਂ ਟੱਕਣ ਟੁੱਕਣ ਸਾਰਾ ਪੱਟ ਕੇ ਸਾਰਾ ਕੁਝ ਲੈ ਗਏ।
ਅੱਛਾ, ਉਰੋਂ ਲੈ ਗਏ।
ਹਾਂ,
ਆਹ ਦੇਖ ਸਕਦੇ ਹੋ ਦੋਸਤੋ, ਆਹ ਪੇਟੀ ਪਈ ਹੈ ਪੱਟੀ, ਆਹ ਪਿਆ ਸਾਰਾ ਸਮਾਨ ਕੱਢ ਕੇ।
ਆਹ ਸਾਰੇ ਬਿਸਤਰਿਆਂ ਦੇ ਥੱਲੇ ਤੇ ਆਹ
ਇਹਦੇ ਵਿੱਚ ਚਾਲੀ ਹਜ਼ਾਰ ਰੁਪਈਆ ਤੀ, ਕੱਲੇ ਲੈ ਕੇ ਆਇਆ ਆੜਤੀ ਤੋਂ ਹਲੇ ਇਹ।
ਅੱਛਾ।
ਕੱਲੇ ਲੈ ਕੇ ਆਇਆ ਹੈਗਾ ਜੀਰੇ ਵਾਲਿਆਂ ਦੇ, ਲਵਾਈ ਲਵੂਈ ਵਾਲਿਆਂ ਨੂੰ ਦੇਣ
ਜੀਰੀ ਵਾਲਿਆਂ ਨੂੰ ਦੇਣੇ ਤੇ
ਅੱਛਾ, ਲਵਾਈ ਵਾਲਿਆਂ ਨੂੰ ਦੇਣ ਵਾਸਤੇ ਕਿੰਨੇ ਪੈਸੇ?
ਵਾਸਤੇ। ਚਾਲੀ ਹਜ਼ਾਰ ਰੁਪਈਆ ਜੀ, ਚਾਲੀ ਹਜ਼ਾਰ ਰੁਪਈਆ ਲੈ ਗਏ।
ਚਾਲੀ ਹਜ਼ਾਰ ਰੁਪਈਆ ਲੈ ਗਏ।
ਸਿਉਨੇ ਦਾ ਸੈੱਟ ਤੀਗਾ, ਬਾਰਾਂ ਤੇਰਾਂ ਤੋਲੇ ਚਾਂਦੀ ਦੇ ਤੇ ਜਵਾਕਾਂ ਦੇ ਕੜੇ ਕੁੜੇ, ਜਿਹੜੀਆਂ ਝਾਂਜਰਾਂ ਝੁੰਜਰਾਂ ਹੁੰਦੀਆਂ ਨੇ ਬੁੜੀਆਂ ਲਵੇ।
ਹੋਰੋਂ ਛਾਪਾਂ ਥੱਲੇ।
ਇੱਥੇ ਚੋਰੀ ਹੋਈ ਹੈ ਪਰਿਵਾਰ ਨਾਲ। ਮਾਈਆਂ ਕਿੱਧਰ ਨੇ? ਦੇਖੋ, ਆ ਪੱਟਿਆ ਪਿਆ ਸਾਰਾ। ਇੱਥੇ ਹੀ ਚਾਲੀ ਹਜ਼ਾਰ ਰੁਪਈਆ ਆੜ੍ਹਤੀ ਤੋਂ ਲਿਆ ਕੇ ਰੱਖਿਆ ਤੀ ਝੋਨਾ ਲਾਉਣ ਵਾਲਿਆਂ ਨੂੰ ਦੇਣ ਵਾਸਤੇ, ਉਹ ਵੀ ਲੈ ਗਏ। ਇੱਕ ਸਿਉਣੇ ਦਾ ਸੈੱਟ ਲੈ ਗਏ ਲਗਭਗ ਛੇ ਸੱਤ ਤੋਲੇ। ਪਰ ਗੱਲਬਾਤ ਕਰਦੇ ਹਾਂ, ਮਾਈਆਂ ਨੂੰ ਵੱਧ ਪਤਾ ਹੁੰਦਾ ਹੈ। ਗੱਲਬਾਤ ਕਿਵੇਂ ਹੋਈ ਹੈ, ਕੋਈ ਪਤਾ ਲੱਗਿਆ ਤੁਹਾਨੂੰ? ਕੋਈ ਵਿੜਕਾ ਹੀ ਹੋਵੇ?
ਕਿ ਨਹੀਂ ਆਈ ਸਾਨੂੰ ਸਾਨੂੰ ਪਤਾ ਹੀ ਲੱਗ ਗਿਆ ਜੀ ਉਹਨਾਂ।
ਬਿਲਕੁਲ ਨਹੀਂ ਪਤਾ ਲੱਗਿਆ?
ਨਾ ਜੀ, ਸਾਨੂੰ ਪਤਾ ਨਹੀਂ।
ਕੁੱਤਾ ਬਿੱਲਾ ਨਹੀਂ ਸੀ ਰੱਖਿਆ ਹੋਇਆ?
ਤੇ ਹੈ ਨਹੀਂ ਜੀ ਚਾਰ ਤੇ
ਕੁੱਤੇ ਹੈਗੇ ਤੇ ਜੀ ਕੋਠੇ ਤੇ ਤੇ ਹਾਂ ਜੀ, ਸਾਨੂੰ ਪਤਾ ਹੀ ਲੱਗਿਆ।
ਅੱਛਾ। ਕੀ ਕੁਛ ਸਿਉਣੇ ਦਾ ਸੈੱਟ ਕਹਿੰਦੇ ਨੇ, ਕਿੰਨੇ ਤੋਲਿਆਂ ਦਾ ਸੀ?
ਸੈੱਟ ਤੀ ਜੀ ਝਾਂਜਰਾਂ ਦੇ ਜੀ ਦਸ ਗਿਆਰਾਂ ਤੋਲਿਆਂ ਦੀਆਂ, ਬੱਚਿਆਂ ਦੇ ਕੜੇ ਤੇ ਦੋ ਚਾਂਦੀ ਦੇ ਜੀ, ਟੌਪਸ ਤੇ ਜੀ ਅਲੱਗ
ਤੀਹ ਤੋਲਿਆਂ ਦਾ ਤੀ ਜੀ, ਦੀਆਂ ਝਾਂਜਰਾਂ ਤੀਆਂ, ਇੱਕ ਟੌਪਸ ਤੇ ਸੋਨੇ ਦੀ ਛਾਂਪਾਂ ਤੀਆਂ ਦੋ ਜੀ।
ਅੱਛਾ।
ਖਾਸਾ ਸਮਾਨ ਤੀ ਜੀ।
ਹਾਂ ਮਾਈ, ਕਿੰਨਾ ਸੀ ਸਿਉਣਾ?
ਸੱਤ ਤੋਲੇ ਹੋਣੇ ਜੀ, ਸੱਤ ਤੀ।
ਸੱਤ ਤੋਲੇ।
ਹਾਂ, ਟੌਪਸ ਤੇ ਤੋਲੇ ਦੇ ਤਾਂ ਸੈੱਟ ਤੀ ਕਾਂਟੇ ਤੇ ਹਾਰ ਤੀ, ਸਾਰਾ ਸੋਨਾ ਤੀ।
ਠੀਕ ਹੈ। ਠੀਕ ਹੈ।
ਸੱਤ ਦਸ ਤੋਲਿਆਂ ਦੀਆਂ ਝਾਂਜਰਾਂ ਤੀਆਂ ਜੀ ਸੋਨੇ ਦੀਆਂ, ਜਵਾਕਾਂ ਦੇ ਕੜੇ ਕੁੜੇ ਸਾਰਾ।
ਨੁਕਸਾਨ ਕਰ ਗਏ। ਹੁਣ ਆਪਾਂ ਨੂੰ ਪਤਾ ਹੈ ਦੋਸਤੋ, ਜਿਹੜੀ ਮੇਨ ਚੀਜ਼ ਹੁੰਦੀ ਹੈ ਸਿਉਣਾ ਹੁੰਦਾ ਹੈ ਮਾਈਆਂ ਦਾ, ਬਜ਼ੁਰਗਾਂ ਦਾ, ਸਾਂਭ ਕੇ ਰੱਖਦੇ ਨੇ ਹੱਥ ਹੇਠਾਂ। ਪਰ ਦੇਖ ਲਓ ਵੀ ਮਿੰਟ 'ਚ ਹੱਥ ਸਾਫ਼ ਕਰ ਜਾਂਦੇ ਨੇ, ਹਜੇ ਤੱਕ ਕੋਈ ਫੜਿਆ ਨਹੀਂ ਗਿਆ। ਦੇਖ ਲਓ ਕਮਾਲ ਦੀ ਗੱਲ।
ਕੋਈ ਪਤਾ ਨਹੀਂ ਲੱਗਿਆ ਸਾਨੂੰ, ਕੋਈ ਜਮੀ ਪਤਾ ਨਹੀਂ ਲੱਗਿਆ।
ਬਿਲਕੁਲ ਨਹੀਂ ਪਤਾ ਲੱਗਿਆ ਮਾਤਾ?
ਤੜਕੇ ਸਵੇਰੇ ਆ ਕੇ ਮੈਂ ਠਾਲੇ ਨੇ, ਬਾਹਰ ਪਈ ਤੀ ਮੈਂ, ਇਹਨਾਂ ਨੂੰ ਠਾਲਿਆ, ਮੈਂ ਕਿਹਾ ਤੁਸੀਂ ਉੱਠ ਖੜੋ।
ਹਾਂ।
ਜਦੋਂ ਮੈਂ ਉੱਧਰ ਦੇਖੀ, ਬਾਹਰ ਖੁੱਲਾ ਪਿਆ, ਦੇਖਿਆ ਮੈਂ ਬਾਹਰ ਭੱਗ ਗਿਆ ਹੁਣ ਮੋਟਰ ਪਾਣੀ ਦੇਖਣ, ਉਹ ਹੈ ਨਹੀਂ ਤੀ।
ਹਾਂ।
ਉਹ ਅੰਦਰ ਦੇਖਿਆ, ਅੰਦਰ ਪਿਆ। ਮੈਂ ਆਖਿਆ ਸਾਗਰ ਤੂੰ ਉਰੇ ਪਿਆ ਕਿ ਬਠੜੀ ਮੈਂ ਦਾਣਾ ਲੈਣ ਆ ਗਈ ਅੰਦਰ, ਦੇਖਿਆ ਪੇਟੀਆਂ ਸਾਰੀਆਂ ਖੁੱਲੀਆਂ ਪਈਆਂ। ਫੇਰ ਫਿਰ ਮੈਂ ਇਹਨਾਂ ਨੂੰ ਬੱਚਿਆਂ ਨੂੰ ਠਾਲਿਆ, ਮੈਂ ਆਖਿਆ ਉੱਠ ਖੜੋ ਬਈ, ਆਪਣੇ ਚੋਰੀ ਹੋ ਗਈ। ਫਿਰ ਇਹਨਾਂ ਨੇ ਗਦਾ ਗਦ ਉੱਠੇ, ਦੇਖਿਆ ਸਾਰੇ, ਬਸ ਕੋਈ ਨਾ ਕੁਛ ਪਤਾ ਨਹੀਂ।
ਨਾ ਇਹ ਤੁਸੀਂ ਆਹ ਗੇਟ ਹੈ ਜਿਹੜਾ ਤੁਹਾਡਾ ਜਿਹ 'ਚ ਚੋਰੀ ਹੋਈ ਹੈ, ਆਜੋ ਮਾੜਾ ਜਿਹਾ ਉਰੇ ਆਜੋ। ਇਹਨੂੰ ਜਿੰਦਾ ਨਹੀਂ ਲੱਗਿਆ ਹੋਇਆ ਸੀਗਾ?
ਜਿੰਦਾ ਨਹੀਂ ਅਸੀਂ ਕੁੰਡੀ ਲਾ ਦਿੰਦੇ, ਅਸੀਂ ਲਾਈ ਨਹੀਂ ਕਦੇ ਜਿੰਦਾ।
ਅੱਛਾ, ਦੇਖ ਸਕਦੇ ਹੋ ਦੋਸਤੋ, ਧਿਆਨ ਨੂੰ ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਕਹਿੰਦਾ, ਪਿੱਛੇ ਲੈ ਲਾ ਮਾੜਾ ਜਿਹਾ, ਪਿੱਛੇ ਲੈ ਲਾ। ਹੁਣ ਇਹਨੂੰ ਆਹ ਕੁੰਡਾ ਹੀ ਸੀ, ਕੁੰਡਾ ਹੀ ਸੀ, ਤੁਸੀਂ ਲਾ ਲਓ ਵੀ ਇਸੇ ਤਰ੍ਹਾਂ ਹੀ ਵੜ ਗਏ।
ਅੱਜ ਤੱਕ ਕਿਸੇ ਨੇ ਝਾਂਕਾ ਵੀ ਨਹੀਂ।
ਹੁਣ ਆਹ ਮਾਈ ਦਾ ਦੇਖ ਲਓ ਕੀ ਹਾਲਾਤ ਨੇਗੇ, ਤੁਸੀਂ ਆਪ ਹਿਸਾਬ ਲਾ ਲਓ।
ਤੋਂ ਬਿਨਾਂ
ਹੁਣ ਇਹਨਾਂ ਦੀ ਤਾਂ ਇਹੀ ਸਾਰੀ ਪੂੰਜੀ ਹੁੰਦੀ ਹੈ ਜਿਹੜੀ ਮਾਤੇ ਇਹਨਾਂ ਇਹ ਗਰੀਬ ਮਾਰੀ ਕਰ ਗਏ।
ਇਹੀ ਸੀ ਗਰੀਬ ਮਾਰੀ ਕਰ ਗਏ ਜਮੀ ਸਾਰੀ, ਜਮੀ ਗਰੀਬ ਮਾਰੀ ਕਰ ਗਏ ਜੀ ਸਾਡੀ।
ਲਗਭਗ ਛੇ ਸੱਤ ਲੱਖ ਰੁਪਏ ਦਾ ਸਮਾਨ ਤੀ ਜਿਹੜਾ ਸਿਉਣਾ, ਚਾਂਦੀ, ਕੜੇ ਸਾਰਾ ਲੈ ਗਏ ਜੀ। ਕੋਈ ਆਪਾਂ ਪਿੰਡ ਚੋਂ ਕੋਈ ਪਹਿਲਾਂ ਵੀ ਹੋਈ ਹੈ ਗੜਬੜ ਕੋਈ ਇਹੀ ਜੀ?
ਬਹੁਤ ਵਾਰੀ, ਦੋ ਪਹਿਲਾਂ, ਦੋ ਵਾਰ ਪਹਿਲਾਂ ਹੋ ਗਿਆ ਜੀ।
ਪਹਿਲਾਂ ਵੀ ਇਹੀ ਇਸੇ ਤਰ੍ਹਾਂ ਹੋਇਆ?
ਪਹਿਲਾਂ ਵੀ ਇਸ ਤਰ੍ਹਾਂ ਹੋਇਆ ਜੀ। ਇਹ ਇਸ ਦਾ ਟਰਾਂਸਫਾਰਮ ਗਿਆ ਜੀ ਪਿੰਡ ਦੀ ਕੰਧ, ਸਰਪੰਚ ਦੀ ਕੰਧ ਦੇ ਨਾਲ ਬਿਲਕੁਲ।
ਅੱਛਾ।
ਹਾਂ, ਸਰਪੰਚ ਦੀ ਕੰਧ ਦੇ ਨਾਲ ਬਿਲਕੁਲ ਚੱਕਿਆ ਗਿਆ।
ਹਾਂ,
ਟਰਾਂਸਫਾਰਮ ਦਾ ਸਾਰਾ ਤੇਲ ਕੱਢ ਕੇ ਲੈ ਗਏ, ਸਾਰਾ ਸਮਾਨ ਲੈ ਗਏ।
ਹੋ ਗਿਆ ਨਾ।
ਹਾਂਜੀ ਹਾਂ,
ਆ ਤਾਂ ਫਿਰ ਵੱਡੀ ਵਾਰਦਾਤ ਹੋ ਗਈ।
ਹਾਂਜੀ ਪਹਿਲਾਂ ਵੀ ਹੋ ਗਈ, ਪਹਿਲਾਂ ਪਿੰਦੇ ਸਰਪੰਚ ਦੇ ਚੋਰੀ ਹੋਈ ਹੈ ਜੀ।
ਪਿੰਦੇ ਸਰਪੰਚ ਦੇ ਹੋਈ ਜੀ।
ਹਾਂ, ਉਹਦੀ ਵੀ ਹੋਈ ਹੈ।
ਹਾਂ, ਉਹਦੇ ਵੀ ਹੋਈ ਹੈ।
ਉਹਦਾ ਕਿੰਨਾ ਕੁ ਲੈ ਗਏ ਸੀ?
ਉਹਦਾ ਤਕਰੀਬਨ ਬਾਰਾਂ ਤੇਰਾਂ ਤੋਲੇ ਸੋਨਾ ਤੀਗਾ, ਬੱਤੀ ਤੇਤੀ ਕੁ ਹਜ਼ਾਰ ਰੁਪਈਆ ਤੀਗਾ।
ਬਾਰਾਂ ਤੇਰਾਂ ਸੌ। ਹੁਣ ਮਹਿੰਗਾਈ ਵੀ ਸੱਤਰ ਹਜ਼ਾਰ ਦਾ ਰੇਟ ਹੈ।
ਹਾਂਜੀ ਹਾਂਜੀ ਹਾਂ, ਚਵਾਰੇ ਦੀ ਮੋਰੀ ਪੱਟ ਕੇ ਜਮਾ ਕੋਈ ਵਾਸਤਾ ਨਹੀਂ, ਜਾਂ ਸਿੱਧੇ ਜਾ ਕੇ ਕੋਈ ਚੱਕ ਲੈ ਗਏ। ਹਾਂਜੀ, ਪਤਾ ਕਿਵੇਂ ਲੱਗਦਾ ਇਹਨਾਂ ਨੂੰ, ਸਮਝ ਤੋਂ ਬਾਹਰ ਤਾਂ ਗੱਲ ਇਹੀ ਹੈ।
ਬਿਲਕੁਲ, ਪਤਾ ਪਤਾ ਨਹੀਂ ਕਿਵੇਂ ਲੱਗਦਾ ਹੈ। ਹਾਂ, ਵੀ ਸੇਮ ਜਾ ਕੇ ਟਾਰਗੇਟ ਉਸੇ ਚੀਜ਼ ਨੂੰ ਫੜੇ ਨਹੀਂ ਜਾਂਦੇ।
ਪਰ ਫੜੇ ਨਹੀਂ ਜਾਂਦੇ ਹੈਗੇ, ਫੜੇ ਨਹੀਂ ਜਾਂਦੇ। ਹੁਣ ਆਹ ਜਮੰਦੀ ਦੇਖ ਲਓ, ਜਮੰਦੀ ਕੀ ਹਾਲ ਹੋਏਗਾ, ਉਹੀ ਹਾਲ ਹੀ ਅੱਜ ਇਹਨਾਂ ਨਾਲ ਹੋਇਆ।
ਬਿਲਕੁਲ ਇਹਨਾਂ ਨਾਲ ਹੋਇਆ।
ਹਾਂ, ਸਮਝ ਨਹੀਂ ਆਉਂਦੀ, ਕੋਈ ਪ੍ਰਸ਼ਾਸਨ ਦਾ ਨਹੀਂ ਇਹ ਤੇ ਦਬਾਅ ਹੈਗਾ ਵੀ ਕਿਉਂ ਲੁੱਟਾਂ ਖੋਹਾਂ ਹੋਈ ਜਾਂਦੀਆਂ ਨੇ ਇਹ ਕੀ ਕਾਰ।
ਜਾਂ ਤਾਂ ਕੋਈ ਚੀਜ਼ ਹੋਊ ਸਿਉਣਾ ਜਿਹੜੀ ਦੇਖਦੀ ਆ ਸਿਉਣਾ ਵੀ ਉਰੇ ਪਿਆ ਕੋਈ, ਐਂ ਹੋ ਸਕਦਾ, ਉਸੇ ਨੂੰ ਖੋਲਦੇ ਨੇ ਜਾ ਕੇ।
ਹਾਂਜੀ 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 ਹਾਂ ਹਾਂ, ਉਸੇ ਨੂੰ ਖੋਲਦੇ ਨੇ।
ਹੂੰ
ਹੁਣ ਚਲੋ ਇਹ ਤਾਂ ਹੁਣ ਜਵਾਕ ਤੇ ਸਾਰਾ ਦਿਨ ਖੇਤੀ ਜਾ ਅੱਕਿਆ ਥੱਕਿਆ ਆਉਂਦਾ ਜੀ, ਆ ਕੇ ਸੌਂ ਵੀ ਜਾਂਦੇ ਨੇਗੇ।
ਹੂੰ
ਹੁਣ ਇਹ ਤਾਂ ਜਮਾਂ ਹੀ ਕਮਾਲ ਵਾਲੀ ਗੱਲ ਹੋ ਗਈ ਇਹ ਤਾਂ। ਸਾਰਾ ਪਰਿਵਾਰ ਕੋਈ ਇਹ ਉਰੇ ਪਏ ਨੇਗੇ, ਇੱਥੇ ਖੜ ਕੇ ਆ ਕੇ ਮਤਲਬ ਵੀ ਬਹੂ ਦੀਆਂ ਚੱਪਲਾਂ ਵੀ ਲੈ ਗਏ ਪਾ ਕੇ, ਜਿਵੇਂ ਉਰੋਂ ਇਸ ਕਮਰੇ ਚੋਂ ਜੀ
ਅੱਛਾ, ਉਰੋਂ ਦੇਖ ਸਕਦੇ ਹੋ ਜੀ, ਇਸੇ ਕਮਰੇ 'ਚ ਪਰਿਵਾਰ ਪਿਆ। ਦੇਖੋ ਵੀ ਚੱਪਲਾਂ ਕਹਿੰਦੇ ਉਰੋਂ ਪਵਾ ਪਾ ਕੇ ਲੈ ਗਏ
ਇੱਥੋਂ ਪਾ ਕੇ ਲੈ ਕੇ ਗਏ ਨੇ ਜਿਵੇਂ
ਪਹਿਲਾਂ ਤਾਂ ਇਹੀ ਕਮਰਾ ਖੋਲਿਆ ਹੈ।
ਹੈ ਜੀ।
ਪਹਿਲਾਂ ਇਹ ਕਮਰਾ ਖੋਲਿਆ, ਇਹ ਕਮਰਾ ਖੋਲ ਕੇ ਦੇਖ ਕੇ ਵੀ ਜਮਾ ਸੁੱਤੇ ਪਏ ਨੇ, ਫੇਰ ਬਾਅਦ ਚ ਉਹ ਕਮਰਾ ਤਾਂ ਫੇਰ ਖੋਲਿਆ।
ਹਾਂ, ਅੱਛਾ, ਪਹਿਲਾਂ ਸੁੱਤੇ ਵਾਲੇ ਗੇੜਾ ਮਾਰ ਗਏ।
ਹਾਂ, ਪਹਿਲਾਂ ਸੁੱਤੇ ਨੇ ਵੀ ਇਹ ਤਾਂ ਸੁੱਕ ਭੂਕ ਪਏ ਨੇ, ਪਰਾਂ ਬਹੂ ਦੀਆਂ ਪਾ ਕੇ ਨਾਲ ਚੱਪਲਾਂ ਲੈ ਕੇ ਉਹਦੀਆਂ ਪਾ ਕੇ ਫੇਰ ਉਹ ਕਮਰਾ ਖੋਲਿਆ ਪੇਟੀ ਵਾਲਾ।
ਇਹਨਾਂ ਨੂੰ ਪਤਾ ਨਹੀਂ ਭਈ ਸੰਘਾਇਆ ਕੁਛ, ਰੱਬ ਜਾਣੇ ਸੰਘਾਇਆ ਕੀ ਨਾ। ਇਹ ਤਾਂ ਤੜਕੇ ਦੀ ਮਾਂ ਨੇ ਠਾਲੇ ਨੇ, ਤਾਂ ਜਵਾਕ ਸਾਰੇ ਸੁੱਤੇ ਪਏ ਤੇ ਉਰੇ।
ਜਾਂ ਆਏ ਤੋਂ ਉੱਠੇ ਨੇ।
ਅੱਗੇ ਕੈ ਵਜੇ ਉੱਠਦੇ ਨੇ ਇਹ?
ਮੈਂ ਤਾਂ ਬਾਈ ਪੰਜ ਵਜੇ, ਸਾਢੇ ਚਾਰ ਵਜੇ,
ਉੱਠਦੇ ਤਾਂ ਸਨੇਹੀ ਤੇ ਜੀ, ਉੱਠਦੇ ਤਾਂ ਸਨੇਹੀ ਨੇ ਜੀ।
ਆ ਜਾ ਉਹਨਾਂ ਨੂੰ, ਆ ਜਾ।
ਸਾਢੇ ਚਾਰ ਪੰਜ ਵਜੇ ਉੱਠ ਖੜਦੇ।
ਤੂੰ ਪਿਆ ਸੀ ਇੱਥੇ?
ਹਾਂ, ਮੈਂ
ਅੱਛਾ, ਅੱਗੇ ਕੈ ਵਜੇ ਉੱਠ ਖੜਦਾ? ਚਾਰ ਸੱਠ।
ਸਾਢੇ ਚਾਰ ਪੰਜ ਵਜੇ ਉੱਠ, ਅੱਜ ਲੇਟ।
ਅੱਜ ਲੇਟ ਉੱਠਿਆ ਫਿਰ ਸੰਘਾ ਵੀ ਲੱਗਿਆ ਨਹੀਂ ਸਰੀਰ ਨੂੰ ਕੋਈ ਫਰਕ ਜਾਂ
ਕੋਈ ਤਾਂ ਬਸ ਸਰੀਰ ਉਹ ਟੁੱਟਿਆ ਜਿਹਾ ਪਿਆ ਜੀ, ਹੋਰ ਕੁਛ ਨਹੀਂ ਲੱਗਿਆ।
ਟੁੱਟਿਆ ਜਾਂ ਤਾਂ ਫਿਰ ਸੰਘਾਇਆ
ਸਿਰ ਫੜਿਆ ਹੋਇਆ ਸੀ ਪਹਿਲਾਂ, ਸਿਰ ਦੁਖਦਾ ਸੀ।
ਸਿਰ ਦੁਖਦਾ ਤੀ, ਫਿਰ ਤਾਂ ਸੰਘਾ ਕੇ ਸੁੱਤੇ ਪਿਆ ਨੂੰ।
ਐਂ ਹੋਇਆ।
ਦੇਖ ਸਕਦੇ ਹੋ ਦੋਸਤੋ, ਪਰਿਵਾਰ ਆ ਬੈੱਡ ਦੇ ਉੱਤੇ ਪਿਆ ਸੀਗਾ। ਤੁਸੀਂ ਲਾ ਲਓ ਵੀ ਇੱਥੋਂ ਹੀ ਚੱਪਲਾਂ ਪਾ ਕੇ ਲੈ ਗਏ ਤੇ ਇੱਥੋਂ ਪਹਿਲਾਂ ਇਹ ਕਮਰੇ 'ਚ ਬੜੇ ਨੇ ਕਹਿੰਦੇ, ਤੇ ਨਾਲੇ ਤੁਹਾਨੂੰ ਦਿਖਾ ਪਰਵਾਹ ਬੇੜਾ ਆ ਗਿਆ ਇੱਧਰ ਆ ਸਾਹਮਣੇ ਬੇੜਾ ਆ ਗਿਆ। ਕੋਠੇ ਰੋਹੀ ਰਾਮ ਦੇ ਖੜਿਆਂਗੇ ਇਸ ਵਕਤ, ਛਾਜਲੀ 'ਚ ਹੀ ਪੈਂਦਾ ਪਹਿਲਾਂ, ਹੁਣ ਚਲੋ ਨਾਲੇ ਹੈ ਕੋਠੇ ਰੋਹੀ ਰਾਮ ਛਾਜਲੀ। ਤੇ ਆਓ ਗੇਟ ਵਿੱਚ ਦੀ ਆ ਕੇ ਆ ਦੇਖੋ ਸਾਹਮਣੇ ਇੱਥੋਂ ਚੱਪਲਾਂ ਪਾ ਕੇ ਲੈ ਗਏ ਲੜਕੀ ਦੀਆਂ ਚੱਪਲਾਂ ਪਾ ਕੇ, ਫੇਰ ਨਾਲ ਦੀ ਨਾਲ ਆਹ ਕਮਰੇ 'ਚ ਬੜੇ ਨੇ। ਖੋਲੇ ਉਹਨੂੰ, ਦੇਖੋ, ਟਾਰਗੇਟ ਸਿਰਫ ਟਾਰਗੇਟ ਉਸੇ ਚੀਜ਼ ਨੂੰ ਕਰਦੇ ਨੇ ਜਿਹ 'ਚ ਸਮਾਨ ਹੈ। ਕਮਾਲ ਵਾਲੀ ਗੱਲ ਤਾਂ ਇਹ ਹੈ, ਇੱਥੇ ਥੋੜੀ ਜਿਹੀ ਵੱਧ ਫਰੋਲਾ ਫਰਾਲੀ ਹੋਈ ਹੈ। ਜਮੰਦੀ ਪਿੰਡ ਹੋਰ ਮੈਂ ਗਿਆ, ਉੱਥੇ ਬਿਲਕੁਲ ਨਹੀਂ ਫੋਰਾ ਫਰੋਲਾ ਫਰਾਲੀ ਸੀ। ਇਹ 'ਚ ਚਾਲੀ ਹਜ਼ਾਰ ਰੁਪਈਆ ਸੀ ਸਾਹਮਣੇ ਝੋਨੇ ਵਾਲੇ ਨੂੰ ਦੇਣ ਵਾਸਤੇ, ਉਹ ਲੈ ਗਏ। ਇੱਕ ਸੈੱਟ ਸਿਉਣੇ ਦਾ ਲੈ ਗਏ ਤੇ ਦਸ ਤੋਂ ਬਾਰਾਂ ਤੋਲੇ ਚਾਂਦੀ, ਦੋ ਬੱਚਿਆਂ ਦੇ ਕੜੇ। ਆਹ ਲਾ ਲਓ ਵੀ, ਮਾਈਆਂ ਦਾ ਬੁਰਾ ਹਾਲ ਹੈ ਰੋ ਰੋ ਕੇ ਜੇ ਤੁਹਾਨੂੰ ਕਹੀਏ। ਮਿੰਟ ਲਾਉਂਦੇ ਨੇ ਯਾਰ, ਮਿੰਟ 'ਚ ਲੈ ਜਾਂਦੇ ਨੇ, ਪਤਾ ਵੀ ਨਹੀਂ ਲੱਗਦਾ, ਸਾਹ ਵੀ ਨਹੀਂ ਨਿਕਲਦਾ। ਆਹ ਕੁੱਤਾ ਰੱਖਿਆ ਹੋਇਆ ਜੀ,
ਹਾਂਜੀ।
ਆਹ ਕੁੱਤਾ ਰੱਖਿਆ ਹੋਇਆ, ਭੌਂਕਿਆ ਨਹੀਂ ਇਹ? ਕਹਿੰਦੇ ਭੌਂਕਿਆ ਬਹੁਤਾ ਕਹਿੰਦੇ।
ਭੌਂਕੇ ਹੀ ਕੋਠੇ ਦੀ
ਹਾਂ,
ਦਾ ਪਰ ਹੀ ਪਤਾ ਨੀ ਲੱਗਿਆ ਜੀ ਵੀ ਤਾਂ ਆਹ ਕਰਕੇ ਹੀ ਭੌਂਕਦੇ ਸਾਨੂੰ ਇਹਦੀ ਬਾਹਰ ਹੀ ਕੁੱਤੇ ਆ ਰਹੇ ਨੇ ਜੀ ਤਾਂ ਭੌਂਕਦੇ ਨੇ।
ਅੱਛਾ, ਵੀ ਕੁੱਤੇ ਆ ਰਹੇ ਨੇ, ਕਹਿੰਦੇ ਭੌਂਕਿਆ ਤਾਂ ਬਹੁਤ ਹੈ।
ਹਾਂਜੀ। ਹਾਂਜੀ, ਬਹੁਤ ਭੌਂਕਿਆ ਜੀ ਇਹਦਾ ਜੀ।
ਫੇਰ ਦੇਖੋ, ਇੱਕ ਆਪਾਂ ਨੂੰ ਪਤਾ ਗੱਦੀ ਕੁੱਤੇ ਭੌਂਕਦੇ ਤਾਂ ਬਹੁਤ ਨੇ, ਜੇ ਕੇਰਾਂ ਲੱਗ ਜਾਣ ਹਟਦੇ ਵੀ ਨਹੀਂ ਹੈਗੇ, ਪਰ ਅਸੀਂ ਗੌਰ ਨਹੀਂ ਕਰੀ, ਅਸੀਂ ਆਮ ਹੀ ਸਮਝ ਲਈ ਗੱਲ ਵੀ ਹੂੰ ਸਰਸਰੀ ਗੱਲ ਲੈ ਗਏ। ਬਿਲਕੁਲ ਕੈਮਰੇ ਨਹੀਂ ਸੀਗੇ ਸੱਚ।
ਕੈਮਰੇ ਹੈਗੇ ਨੇ ਜੀ ਇੱਧਰ ਉਹ ਸਾਈਡ ਤੇ।
ਕੈਮਰੇ ਇੱਧਰ ਨੇ ਆਪਣੇ ਚਾਚੇ।
ਜੇ ਹੁਣ ਪਿੰਡ ਦੇ ਗਿਆਰਾਂ ਵਜੇ ਤੋਂ ਲੈ ਕੇ ਸਾਰਾ ਪਿੰਡ ਹੈ, ਗਿਆਰਾਂ ਵਜੇ ਤੋਂ ਲੈ ਕੇ ਤੜਕੇ ਚਾਰ ਵਜੇ ਤੱਕ ਕੈਮਰਿਆਂ 'ਚ ਅੱਡੋ ਅੱਡ ਕੱਢ ਕੇ ਦੇਖ ਵੀ ਸਕਦੇ ਨੇ, ਪਰ ਦੇਖਦੇ ਨਹੀਂ ਹੈਗੇ।
ਹਾਂ ਹੂੰ
ਦੇਖ ਤਾਂ ਸਕਦੇ ਨੇ ਵੀ ਰਾਤ ਬਰਾਤੇ ਵੀ ਕੌਣ ਬੰਦਾ ਆਇਆ ਕੌਣ ਨਾ, ਕਿਸੇ ਕੈਮਰੇ 'ਚ ਤਾਂ ਆਈ ਹੋਊਗਾ। ਪਿੰਡ ਦੇ ਆ, ਪਿੰਡ ਦੇ ਵੱਲ, ਪਿੰਡ ਵੱਲੋਂ ਨਹੀਂ।
ਕੈਮਰੇ ਸਰਕਾਰੀ ਨੇ ਕਿ ਪਿੰਡ ਦੇ ਵੱਲੋਂ? ਹਾਂ,
ਹੁਣ ਇੱਧਰ ਵੀ ਸਾਡੇ ਘਰਾਂ 'ਚ ਬਹੁਤ ਕੈਮਰੇ ਨੇਗੇ, ਉੱਧਰਲੀ ਵੀ ਕੈਮਰੇ ਨੇਗੇ, ਇੱਧਰ ਵੀ ਕੈਮਰੇ ਨੇ, ਵੀ ਉਹਨਾਂ ਦਾ ਫਾਇਦਾ ਕੀ?
ਨਾ ਫਿਰ ਲਵਾਇਆਂ ਦਾ ਫਾਇਦਾ ਕੀ? ਕੋਈ ਮਾੜੀ ਮੋਟੀ ਸੋਭ ਉਹ ਨਿਕਲ ਆਉਂਦੀ ਆ ਕਈ ਵਾਰੀ।
ਗਿਆਰਾਂ ਵਜੇ ਤੋਂ ਲੈ ਕੇ ਤੜਕੇ ਚਾਰ ਵਜੇ ਤੱਕ ਤਾਂ ਦੇਖ ਸਕਦੇ ਨੇ ਵੀ ਕੌਣ ਬੰਦਾ ਵੀਹੀ 'ਚ ਫਿਰਦਾ ਤੀਗਾ, ਪਰ ਦੇਖਦਾ ਨਹੀਂ ਕੋਈ।
ਹੂੰ ਦੇਖਦਾ ਕੋਈ ਨਹੀਂ,
ਦੇਖਦਾ ਤਾਂ ਜਿਹਦੇ ਪੈਂਦੀ ਆ ਉਸੇ ਨੂੰ ਪਤਾ ਹੁੰਦਾ।
ਜਿਹਦੇ ਪੈਂਦੀ ਆ ਉਸੇ ਨੂੰ ਪਤਾ ਲੱਗਦਾ।
ਹਾਂ।
ਬਿਲਕੁਲ।